ਬ੍ਰਹਮ ਗਿਆਨੀ ਸੰਤ ਮਹਾਂਪੁਰਖ ਸਤਪੁਰਖਾਂ ਦੇ ਵਿੱਚ ਤੇ ਪਰਮਾਤਮਾ ਵਿੱਚ ਕੋਈ ਅੰਤਰ ਨਹੀਂ ਹੁੰਦਾ। ਬ੍ਰਹਮ ਗਿਆਨੀ ਅਤੇ ਪਰਮਾਤਮਾ ਇੱਕ ਹੋ ਜਾਂਦੇ ਨੇ। ਅਕਾਲ ਪੁਰਖ ਪਰਮੇਸ਼ਰ ਆਪਣੇ ਪਿਆਰਿਆਂ ਨੂੰ ਉਹ ਹਰ ਇੱਕ ਚੀਜ਼ ਦਿੰਦਾ ਹੈ ਜਿਸ ਦਾ ਪਰਮੇਸ਼ਰ ਆਪ ਮਾਲਕ ਹੁੰਦਾ ਹੈ। ਇਸੇ ਲਈ ਤੇ ਸੰਤ ਮਹਾਂਪੁਰਖ ਐਸੇ ਕੌਤਕ ਕਰ ਦਿੰਦੇ ਨੇ ਜਿਨ੍ਹਾਂ ਬਾਰੇ ਮਨੁੱਖ ਕਦੀ ਸੋਚ ਵੀ ਨਹੀਂ ਸਕਦਾ। ਅੱਜ ਤੁਹਾਡੇ ਨਾਲ ਇੱਕ ਅਜਿਹੀ ਘਟਨਾ ਸਾਂਝੀ ਕਰਾਂਗੇ ਜਿਸ ਦੇ ਬਾਰੇ ਮਨੁੱਖ ਸੋਚ ਵੀ ਨਹੀਂ ਸਕਦਾ। ਇਹ ਘਟਨਾ ਕੋਈ ਸੁਣੀ ਸੁਣਾਈ ਨਹੀਂ ਹੈ। ਇਸ ਘਟਨਾ ਦੇ ਲੱਖਾਂ ਹਜ਼ਾਰਾਂ ਲੋਕ ਗਵਾਹ ਨੇ। ਤੇ ਇਹ ਘਟਨਾ ਮੱਧ ਪ੍ਰਦੇਸ਼ ਦੀ ਅਖਬਾਰ MP voice ਵਿੱਚ 1996 ਵਿੱਚ ਛਪੀ ਸੀ। ਇੰਦੌਰ ਦੇ ਗੁਰਦੁਆਰਾ ਸਿੰਘ ਸਭਾ ਵਿੱਚ ਇੱਕ ਗ੍ਰੰਥੀ ਸਿੰਘ ਪਿਛਲੇ 3 ਸਾਲ ਤੋਂ ਗੁਰੂ ਘਰ ਦੀ ਸੇਵਾ ਨਿਭਾ ਰਹੇ ਸਨ। ਉਹ ਗ੍ਰੰਥੀ ਸਿੰਘ ਹਰ ਵੇਲੇ ਬੰਦਗੀ ਕਰਦੇ ਸਨ। ਉਹਨਾਂ ਦੇ ਸਰੀਰ ਦੇ ਉੱਤੇ ਕਛਹਿਰਾ ਹੁੰਦਾ ਸੀ ਤੇ ਉੱਪਰ ਚਾਦਰ ਦੀ ਬੁੱਕਲ ਹਮੇਸ਼ਾ ਹੀ ਮਾਰ ਕੇ ਰੱਖਦੇ ਸਨ। ਜਿਸ ਵੀ ਬੰਦੇ ਨੇ ਉਸ ਗ੍ਰੰਥੀ ਸਿੰਘ ਦੇ ਪਾਸ ਜਾਣਾ ਤੇ ਉਹ ਹਰ ਵੇਲੇ ਉਹਨਾਂ ਦੇ ਕੋਲੋਂ ਜਪਜੀ ਸਾਹਿਬ ਜੀ ਦਾ ਪਾਠ ਹੀ ਸੁਣਾਈ ਦਿੰਦਾ ਸੀ। ਤੁਰਦਿਆਂ, ਬਹਿੰਦਿਆਂ, ਉੱਠਦਿਆਂ ਉਹ ਹਰ ਵੇਲੇ ਜਪਜੀ ਸਾਹਿਬ ਜੀ ਦਾ ਪਾਠ ਹੀ ਕਰਦੇ ਸਨ। ਖੈਰ, 1997 ਵਿੱਚ ਵਿਸਾਖੀ ਦਾ ਦਿਨ ਆਇਆ। ਉਸ ਗ੍ਰੰਥੀ ਸਿੰਘ ਨੇ ਅਨਾਉਂਸਮੈਂਟ ਕੀਤੀ ਕਿ ਸੰਗਤ ਜੀ, ਗੁਰੂ ਸਾਹਿਬ ਦੀ ਸੇਵਾ ਨਿਭਾਉਂਦਿਆਂ ਗੁਰਦੁਆਰਾ ਸਾਹਿਬ ਵਿੱਚ ਮੇਰੇ ਤੋਂ ਬਹੁਤ ਗਲਤੀਆਂ ਹੋ ਗਈਆਂ ਹੋਣਗੀਆਂ ਤੇ ਜਾਣੇ ਅਣਜਾਣੇ ਵਿੱਚ ਮੈਂ ਕਿਸੇ ਸੰਗਤ ਦਾ ਕੋਈ ਦਿਲ ਦੁਖਾਇਆ ਹੋਵੇ ਜਾਂ ਮੇਰੇ ਕੋਲੋਂ ਕੁਝ ਵੱਧ ਘੱਟ ਬੋਲ ਗਿਆ ਹੋਵੇ ਤੇ ਸਾਰੀ ਸੰਗਤ ਮੈਨੂੰ ਮਾਫ ਕਰ ਦੇਵੇ। ਉਹ ਗ੍ਰੰਥੀ ਸਿੰਘ ਸੰਗਤ ਨੂੰ ਕਹਿਣ ਲੱਗੇ ਕਿ ਸਾਧ ਸੰਗਤ ਜੀ, ਮੈਨੂੰ ਹੁਣ ਜਾਣ ਦੀ ਆਗਿਆ ਦੇ ਦਿਓ, ਮੈਂ ਜਾ ਰਿਹਾ ਹਾਂ। ਇਹ ਜਾਣ ਵਾਲੀ ਗੱਲ ਸੁਣ ਕੇ ਗੁਰਦੁਆਰਾ ਸਿੰਘ ਸਭਾ ਇੰਦੌਰ ਵਿੱਚ ਮੌਜੂਦ ਕੁਝ ਸਿੰਘ ਆਖਣ ਲੱਗੇ, ਬਾਬਾ ਜੀ, ਤੁਸੀਂ ਕਿੱਥੇ ਜਾ ਰਹੇ ਹੋ? ਗ੍ਰੰਥੀ ਸਿੰਘ ਜੀ, ਤੁਸੀਂ ਸਾਡੇ ਕੋਲ ਰਹੋ, ਜੇ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਹੋਵੇ ਤੇ ਸਾਨੂੰ ਮਾਫ ਕਰ ਦਿਓ, ਤੁਸੀਂ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰੋ। ਤੇ ਫਿਰ ਉਸ ਗ੍ਰੰਥੀ ਸਿੰਘ ਨੇ ਕਿਹਾ, ਸੰਗਤ ਜੀ, ਹੁਣ ਸਾਡਾ ਸਮਾਂ ਆ ਗਿਆ ਹੈ, ਸਾਨੂੰ ਜਾਣਾ ਹੀ ਪਵੇਗਾ। ਅਸੀਂ ਗੁਰਦੁਆਰਾ ਸਾਹਿਬ ਤੋਂ ਨਹੀਂ ਜਾ ਰਹੇ, ਅਸੀਂ ਤਾਂ ਇਸ ਸੰਸਾਰ ਨੂੰ ਛੱਡ ਕੇ ਹਮੇਸ਼ਾ ਲਈ ਜਾ ਰਹੇ ਹਾਂ।
ਇਹ ਗੱਲ ਸੁਣ ਕੇ ਗੁਰਦੁਆਰਾ ਸਿੰਘ ਸਭਾ ਇੰਦੌਰ ਦੀ ਸੰਗਤ ਹੈਰਾਨ ਰਹਿ ਗਈ ਤੇ ਸਿੰਘ ਕਹਿਣ ਲੱਗੇ, ਬਾਬਾ ਜੀ, ਤੁਸੀਂ ਕਦੋਂ ਜਾਣਾ ਹੈ ਇਸ ਸੰਸਾਰ ਨੂੰ ਛੱਡ ਕੇ? ਗ੍ਰੰਥੀ ਸਿੰਘ ਜੀ ਨੇ ਕਿਹਾ ਕਿ ਅਸੀਂ ਮੰਗਲਵਾਰ ਸਵੇਰੇ 8 ਵਜੇ ਸਰੀਰ ਛੱਡ ਦੇਣਾ ਹੈ। ਤੇ ਸੰਗਤ ਕਹਿਣ ਲੱਗੀ, ਬਾਬਾ ਜੀ, ਸਾਨੂੰ ਇਹ ਦੱਸ ਦਿਓ ਕਿ ਤੁਹਾਡਾ ਸੰਸਕਾਰ ਆਪਾਂ ਕਿਸ ਤਰ੍ਹਾਂ ਕਰੀਏ? ਤੁਹਾਨੂੰ ਜਲ ਪ੍ਰਵਾਹ ਕਰਨਾ ਹੈ ਜਾਂ ਫਿਰ ਤੁਹਾਡਾ ਅਗਨੀ ਦੇ ਨਾਲ ਸੰਸਕਾਰ ਕਰਨਾ ਹੈ? ਆਪਣੇ ਕਿਸੇ ਪਰਿਵਾਰਕ ਮੈਂਬਰ ਨੂੰ ਸੁਨੇਹਾ ਲਗਾਉਣਾ ਹੈ, ਉਹ ਵੀ ਸਾਨੂੰ ਦੱਸ ਦਿਓ, ਅਸੀਂ ਸੁਨੇਹਾ ਪਹੁੰਚਾ ਦੇਵਾਂਗੇ। ਤੇ ਉਹ ਗ੍ਰੰਥੀ ਸਾਹਿਬ ਕਹਿਣ ਲੱਗੇ, ਤੁਸੀਂ ਸਾਡੇ ਸੰਸਕਾਰ ਦਾ ਕੋਈ ਫਿਕਰ ਨਾ ਕਰੋ, ਅਸੀਂ ਆਪਣਾ ਸੰਸਕਾਰ ਆਪ ਹੀ ਕਰ ਲੈਣਾ ਹੈ। ਜਿੱਥੇ ਤੱਕ ਰਿਸ਼ਤੇਦਾਰਾਂ ਦੀ ਗੱਲ ਹੈ, ਮੇਰਾ ਇਸ ਦੁਨੀਆ ਵਿੱਚ ਕੋਈ ਨਹੀਂ ਹੈ। ਮੇਰਾ ਰਿਸ਼ਤੇਦਾਰ, ਦੋਸਤ, ਮਿੱਤਰ ਸਤਿਗੁਰੂ ਨਾਨਕ ਹੀ ਹੈ, ਉਸ ਨੂੰ ਸਭ ਕੁਝ ਪਤਾ ਹੈ। ਇਹ ਗੱਲ ਪੂਰੇ ਇੰਦੌਰ ਸ਼ਹਿਰ ਦੇ ਵਿੱਚ ਅੱਗ ਦੀ ਤਰ੍ਹਾਂ ਫੈਲ ਗਈ ਕਿ ਕਿਸੇ ਬਾਬੇ ਨੇ ਆਪਣੇ ਆਪ ਨੂੰ ਅੱਗ ਲਗਾ ਕੇ ਸੰਸਕਾਰ ਕਰਨਾ ਹੈ। ਅਖਬਾਰ ਦੇ ਪੱਤਰਕਾਰ ਦੇ ਕੰਨ ਪੈ ਗਈ। ਉਸ ਪੱਤਰਕਾਰ ਨੇ ਸੋਚਿਆ ਕਿ ਇਹ ਬਾਬਾ ਕੋਈ ਨਾ ਕੋਈ ਗਲਤ ਕੰਮ ਕਰੇਗਾ ਤੇ ਆਪਣੇ ਆਪ ਨੂੰ ਆਪ ਹੀ ਤੇਲ ਪਾ ਕੇ ਅੱਗ ਲਗਾ ਲਵੇਗਾ। ਚਲੋ ਅਸੀਂ ਵੀ ਜਾ ਕੇ ਤਮਾਸ਼ਾ ਦੇਖਦੇ ਹਾਂ ਤੇ ਨਾਲੇ ਸਾਨੂੰ ਅਖਬਾਰ ਦੀ ਖਬਰ ਮਿਲ ਜਾਵੇਗੀ। ਦੇਖਦਿਆਂ ਦੇਖਦਿਆਂ ਮੰਗਲਵਾਰ ਦਾ ਦਿਨ ਆ ਗਿਆ। ਗੁਰਦੁਆਰਾ ਸਿੰਘ ਸਭਾ ਇੰਦੌਰ ਵਿੱਚ ਕਾਫੀ ਲੋਕ ਇਕੱਠੇ ਹੋ ਗਏ ਤੇ ਪੱਤਰਕਾਰ ਵੀ ਉੱਥੇ ਪਹੁੰਚ ਗਏ। ਬਹੁਤੇ ਲੋਕ ਤੇ ਤਮਾਸ਼ਬੀਨ ਬਣ ਕੇ ਆਏ ਸਨ ਕਿ ਬਾਬਾ ਆਪਣੇ ਆਪ ਨੂੰ ਅੱਗ ਲਗਾਵੇਗਾ ਤੇ ਕੋਈ ਨਾ ਕੋਈ ਡਰਾਮਾ ਕਰੇਗਾ। 8 ਵਜੇ ਦਾ ਸਮਾਂ ਹੋ ਗਿਆ ਤੇ ਉਹ ਗ੍ਰੰਥੀ ਸਿੰਘ ਨੇ ਪਰਕਰਮਾ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਿਆ। ਉਸ ਗ੍ਰੰਥੀ ਸਿੰਘ ਜੀ ਨੇ ਬਰਾਂਡੇ ਵਿੱਚ ਬੈਠ ਕੇ ਸਾਰੀ ਸੰਗਤ ਦੇ ਕੋਲੋਂ ਮਾਫੀ ਮੰਗੀ ਤੇ ਫਿਰ ਜਪਜੀ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਦਿੱਤਾ ਤੇ ਦੇਖਦਿਆਂ ਹੀ ਦੇਖਦਿਆਂ ਉਹਨਾਂ ਦੇ ਸਰੀਰ ਦਾ ਸੰਸਕਾਰ ਹੋਣਾ ਸ਼ੁਰੂ ਹੋ ਗਿਆ। ਤੇ ਉਸ ਪੱਤਰਕਾਰ ਨੇ ਲਿਖਿਆ ਹੈ ਕਿ ਪਹਿਲਾਂ ਉਸ ਗ੍ਰੰਥੀ ਸਿੰਘ ਜੀ ਦੀ ਧੁੰਨੀ ਦੇ ਵਿੱਚੋਂ ਹਲਕਾ ਹਲਕਾ ਧੂੰਆਂ ਨਿਕਲਿਆ ਤੇ ਉਹ ਪੱਤਰਕਾਰ ਕਹਿੰਦਾ, ਮੇਰੇ ਦੇਖਦਿਆਂ ਦੇਖਦਿਆਂ ਹੀ ਉਹਨਾਂ ਦੇ ਸਾਰੇ ਸਰੀਰ ਨੂੰ ਅੱਗ ਲੱਗ ਗਈ ਤੇ ਉਹਨਾਂ ਦਾ ਸੰਸਕਾਰ 2-3 ਮਿੰਟਾਂ ਦੇ ਵਿੱਚ ਹੀ ਹੋ ਗਿਆ। ਸਭ ਤੋਂ ਵੱਡੀ ਹੈਰਾਨੀ ਵਾਲੀ ਗੱਲ ਇਹ ਸੀ ਕਿ ਜਿਹੜੀ ਚਾਦਰ ਦੇ ਉੱਤੇ ਉਹ ਬੈਠੇ ਹੋਏ ਸਨ, ਉਸ ਚਾਦਰ ਨੂੰ ਅੱਗ ਛੂਹ ਵੀ ਨਹੀਂ ਸਕੀ ਤੇ ਸਿਰਫ ਉਹਨਾਂ ਦੇ ਸਰੀਰ ਨੂੰ ਹੀ ਅੱਗ ਲੱਗੀ ਹੋਈ ਸੀ। ਉਸ ਟਾਈਮ ਉੱਥੇ ਇੱਕ ਹਿੰਦੂ ਮਹਾਤਮਾ ਵੀ ਮੌਜੂਦ ਸਨ ਤੇ ਉਹਨਾਂ ਨੇ ਸੰਗਤ ਨੂੰ ਦੱਸਿਆ ਕਿ ਪਹਿਲਾਂ ਰਿਸ਼ੀ ਮੁਨੀ, ਸਾਧੂ ਮਹਾਤਮਾ ਜੋ ਪਹੁੰਚੇ ਹੋਏ ਹੁੰਦੇ ਸਨ, ਜਦ ਉਹਨਾਂ ਦਾ ਸਮਾਂ ਆ ਜਾਂਦਾ ਸੀ ਤੇ ਉਹ ਆਪਣੇ ਆਪ ਨੂੰ ਬ੍ਰਹਮ ਅਗਨੀ ਨਾਲ ਸੰਸਕਾਰ ਕਰ ਲੈਂਦੇ ਸਨ ਤੇ ਅਜੋਕੇ ਸਮੇਂ ਵਿੱਚ ਇੱਕ ਗੁਰਸਿੱਖ ਨੇ ਇਹ ਕਰ ਦਿਖਾਇਆ ਹੈ। ਧੰਨ ਹੈ ਗੁਰੂ ਨਾਨਕ ਤੇ ਧੰਨ ਹੈ ਉਸ ਦੇ ਸਿੱਖ। ਕਿ ਬਾਬਾ ਜੀ ਦੇ ਜਾਣ ਤੋਂ ਬਾਅਦ ਵੀ ਗੁਰਦੁਆਰਾ ਸਾਹਿਬ ਵਿੱਚੋਂ 2 ਹਫ਼ਤਿਆਂ ਤੱਕ ਚੰਦਨ ਦੀ ਖੁਸ਼ਬੂ ਆਉਂਦੀ ਰਹੀ।
ਠਾਕੁਰ ਤੁਮ ਸ਼ਰਨਾਈ ਆਇਆ। ਉਤਰ ਗਇਓ ਮੇਰੇ ਮਨ ਕਾ ਸੰਸਾਰ। ਉਤਰ ਗਇਓ ਮੇਰੇ ਮਨ ਕਾ ਸੰਸਾਰ, ਜਬ ਤੇ ਦਰਸ਼ਨ ਪਾਇਆ ਠਾਕੁਰ ਤੁਮ ਸ਼ਰਨਾਈ ਆਇਆ। ਤੁਮ ਸ਼ਰਨਾਈ ਆਇਆ ਠਾਕੁਰ, ਤੁਮ ਸ਼ਰਨਾਈ ਆਇਆ। ਅਨਬੋਲਤ ਮੇਰੀ ਬਿਰਥਾ ਜਾਣੀ, ਅਨਬੋਲਤ ਮੇਰੀ ਬਿਰਥਾ ਜਾਣੀ, ਆਪਣਾ ਨਾਮ ਜਪਾਇਆ ਠਾਕੁਰ ਤੁਮ ਸ਼ਰਨਾਈ ਆਇਆ। ਤੁਮ ਸ਼ਰਨਾਈ।